ਲੁਧਿਆਣੇ ਤੋਂ ਇੱਕ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ। ਬਲਾਚੌਰ ਦੇ ਰਹਿਣ ਵਾਲੇ ਅਠਾਈ ਸਾਲਾਂ ਦੇ ਬਾਡੀ ਬਿਲਡਰ ਅਤੇ ਜਿਮ ਮਾਲਕ ਸੁਖਬੀਰ ਸਿੰਘ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਜੇ ਦੱਸ ਦਈਏ, ਸੁਖਬੀਰ ਸਿੰਘ ਐਤਵਾਰ ਨੂੰ ਲੁਧਿਆਣਾ ਵਿੱਚ ਹੋਏ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਸ਼ਾਮਿਲ ਹੋਏ ਅਤੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਜਿੱਤ ਵੀ ਹਾਸਲ ਕੀਤੀ। ਮੁਕਾਬਲੇ ਦੌਰਾਨ ਉਹਨੇ ਪਹਿਲਾਂ ਡੇਢ ਸੌ ਕਿਲੋਗ੍ਰਾਮ ਬੈਂਚ ਪ੍ਰੈਸ ਅਤੇ ਫਿਰ ਤਿੰਨ ਸੌ ਕਿਲੋਗ੍ਰਾਮ ਡੈਡਲਿਫਟ ਕੀਤਾ। ਜਿਵੇਂ ਹੀ ਡੈਡਲਿਫਟ ਖਤਮ ਹੋਇਆ, ਸੁਖਬੀਰ ਨੂੰ ਛਾਤੀ ਵਿੱਚ ਤੇਜ਼ ਦਰਦ ਮਹਿਸੂਸ ਹੋਇਆ। ਉਹ ਬਾਹਰ ਆਏ, ਆਪਣੀ ਕਾਰ ਵਿੱਚ ਬੈਠੇ, ਪਰ ਕਈ ਪਲਾਂ ਬਾਅਦ ਉਹ ਡਿੱਗ ਪਏ। ਤੁਰੰਤ ਹੀ ਪਰਿਵਾਰ ਅਤੇ ਦੋਸਤਾਂ ਨੇ ਉਸ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਇਹ ਮਾਮਲਾ ਸਾਨੂੰ ਦੱਸਦਾ ਹੈ ਕਿ ਸੁਖਬੀਰ ਸਿੰਘ ਨੇ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਜਿੱਤਣ ਦੌਰਾਨ ਵੀ ਜਾਨ ਗਵਾਈ, ਇੱਕ ਕਾਮਯਾਬੀ ਜੋ ਮੌਤ ਤੱਕ ਉਸ ਦਾ ਸਾਥ ਦਿੰਦੀ ਰਹੀ। ਸੁਖਬੀਰ ਸਿੰਘ ਦੀ ਅਚਾਨਕ ਮੌਤ ਬਾਡੀ ਬਿਲਡਿੰਗ ਅਤੇ ਪਾਵਰ ਲਿਫਟਿੰਗ ਦੀ ਦੁਨੀਆ ਲਈ ਇੱਕ ਵੱਡਾ ਧੱਕਾ ਹੈ, ਪਰ ਇਸ ਦੇ ਨਾਲ ਹੀ ਇਹ ਸਾਡੇ ਲਈ ਯਾਦਗਾਰ ਹੈ ਕਿ ਸਿਹਤ ਅਤੇ ਜ਼ਿੰਦਗੀ ਦੇ ਮੁੱਲ ਨੂੰ ਹਮੇਸ਼ਾ ਪਹਿਲ ਅ, ਪਹਿਲਾਂ ਰੱਖਣਾ ਕਿੰਨਾ ਜ਼ਰੂਰੀ ਹੈ। ਤੁਹਾਡਾ ਕੀ ਵਿਚਾਰ ਹੈ ਕਿ ਬਾਡੀ ਬਿਲਡਿੰਗ ਅਤੇ ਪਾਵਰ ਲਿਫਟਿੰਗ ਵਿੱਚ ਸੁਰੱਖਿਆ ਤੇ ਸਿਹਤ ਦੀ ਵਧੇਰੇ ਚਿੰਤਾ ਹੋਣੀ ਚਾਹੀਦੀ ਹੈ? ਹੇਠਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।